ਤਾਂ lok sabha ਚੋਣਾਂ ਦੇ ਲਈ ਹਲਕਾ ਫ਼ਰੀਦਕੋਟ ਦੇ ਵਿੱਚ ਜੋ ਵੀ ਉਮੀਦਵਾਰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਚਰਚਾ ਬਣੀ ਹੋਈ ਹੈ। ਪੰਜਾਬ ਦੇ ਵਿੱਚ ਉਹਨਾਂ ਨੂੰ ਲੈ ਕੇ ਚਰਚਾ ਚੱਲ ਰਹੀ ਹੈ, ਕਿਉਂਕਿ ਜੋ ਗਾਇਕੀ ਪਿੜ ਦੇ ਲੋਕ ਸੀਗੇ, ਪਹਿਲਾਂ ਹੀ ਮਕਬੂਲ ਚਿਹਰੇ ਲੋਕਾਂ ਦੇ ਮਨਾਂ ਦੇ ਵਿੱਚ ਉਤਰੇ ਹੋਏ ਸਨ, ਤਾਂ ਸਿਆਸੀ ਦਲਾਂ ਨੇ ਉਹਨਾਂ ਨੂੰ ਰਾਜਨੀਤਿਕ ਅਖਾੜਿਆਂ ਦੇ ਵਿੱਚ ਉਤਾਰ ਦਿੱਤਾ। ਸੋ ਅਲੱਗ-ਅਲੱਗ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਨੇ, ਉਹ ਸਾਰੇ ਪੰਜਾਬੀ ਇੰਡਸਟਰੀ ਦੇ ਨਾਲ ਕੋਈ ਐਕਟਰ ਸੀ ਤੇ ਕੋਈ ਸਿੰਗਰ ਹੈ। ਸੋ ਹੁਣ ਇਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਦਿਲਚਸਪ ਹੋਰ ਵੀ ਜ਼ਿਆਦਾ ਇੱਕ ਚਰਚਾ ਚੱਲ ਰਹੀ ਹੈ। ਉਹ ਚਰਚਾ ਹੈ ਕਿ lok sabha ਚੋਣਾਂ 'ਚ ਫ਼ਰੀਦਕੋਟ ਤੋਂ sagar di voti ਨੂੰ ਵੀ ਟਿਕਟ ਦਿੱਤੀ ਜਾਵੇ। ਸੋ sagar di voti ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਰਚਾ ਛਿੜ ਗਈ ਹੈ। ਪੂਰੀ ਖਬਰ ਕੀ ਹੈ, ਦੱਸਦੇ ਹਾਂ ਇਸ ਵੀਡੀਓ ਦੇ ਰਾਹੀਂ। ਸੋ ਜੇ lok sabha ਹਲਕਾ faridkot ਦੀ ਗੱਲ ਕਰੀਏ ਤਾਂ ਜਿੰਨੀਆਂ ਵੀ ਤਿੰਨਾਂ ਪਾਰਟੀਆਂ ਦੇ ਜੋ ਉਮੀਦਵਾਰ ਨੇ, ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ ਤੇ ਆਮ ਆਦਮੀ ਪਾਰਟੀ ਟਿਕਟ ਦੇਣ 'ਚ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ। ਉਸਨੇ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਪੰਜਾਬੀ ਫਿਲਮ ਇੰਡਸਟਰੀ ਦੇ ਸਿਤਾਰੇ ਤੇ ਗਾਇਕ ਕਰਮਜੀਤ ਅਨਮੋਲ ਦੇ ਨਾਂ ਦਾ ਐਲਾਨ ਕੀਤਾ ਹੈ ਤੇ ਇਸ ਤੋਂ ਬਾਅਦ ਭਾਜਪਾ ਨੇ ਰਾਜ ਗਾਇਕ ਦਾ ਰੁਤਬਾ ਹਾਸਲ ਕਰ ਚੁੱਕੇ ਸੂਫੀ ਫਨਕਾਰ ਹੰਸਰਾਜ ਹੰਸ ਨੂੰ ਚੋਣ ਅਖਾੜੇ 'ਚ ਉਤਾਰਿਆ ਤੇ ਸਦਾਬਹਾਰ ਮਕਬੂਲ ਗਾਇਕ ਮੁਹੰਮਦ ਸਦੀਕ ਫ਼ਰੀਦਕੋਟ ਹਲਕੇ ਦੀ lok sabha ਮੈਂਬਰ ਵਜੋਂ ਕਾਂਗਰਸ ਪਾਰਟੀ ਤਰਫੋਂ ਮੌਜੂਦਾ ਸਮੇਂ ਅਗਵਾਈ ਕਰ ਰਹੇ ਨੇ। ਸੋ ਜਨਾਬ ਸਦੀਕ ਹੋਰਾਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਮੌਕੇ ਵੀ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਸ ਸਮੇਂ ਦੇ ਸੰਸਦ ਮੈਂਬਰ ਪ੍ਰੋਫੈਸਰ ਸਾਧੂ ਸਿੰਘ, ਅਕਾਲੀ ਭਾਜਪਾ ਗੱਠਜੋੜ ਦੇ ਗੁਲਜ਼ਾਰ ਸਿੰਘ ਰਣੀਕੇ ਤੇ ਪੰਜਾਬੀ ਏਕਤਾ ਪਾਰਟੀ ਦੇ ਬਲਦੇਵ ਸਿੰਘ ਜੈਤੋ ਨੂੰ ਜ਼ਬਰਦਸਤ ਸ਼ਿਕਸਤ ਦਿੱਤੀ ਸੀ। ਤੋ ਲਿਹਾਜ਼ਾ ਆਪਣੀ ਪਹਿਲੀ ਕਾਮਯਾਬੀ ਤੇ ਅੱਕਾਂ ਦੇ ਭੱਬੂਆਂ ਵਾਂਗ ਉੱਡਦੇ ਦਲ ਬਦਲੂਆਂ ਦੇ ਦੌਰ ਵਿਚਾਲੇ ਕਾਂਗਰਸ ਪਾਰਟੀ ਪ੍ਰਤੀ ਲਗਾਤਾਰ ਵਫਾਦਾਰ ਮੁਹੰਮਦ ਸਦੀਕ ਇੱਕ ਵਾਰ ਫਿਰ ਫ਼ਰੀਦਕੋਟ ਹਲਕੇ ਤੋਂ ਟਿਕਟ ਪ੍ਰਾਪਤੀ ਦੇ ਵੱਡੇ ਦਾਅਵੇਦਾਰ ਨੇ। ਸੋ ਕਾਂਗਰਸ ਵੱਲੋਂ ਸ਼੍ਰੀ ਸਦੀਕ ਦੀ ਹਸਰਤ ਪੂਰੀ ਹੋਣ ਤੇ ਫਨਕਾਰ ਤੇ ਅਦਾਕਾਰੀ ਜਗਤ ਦੇ ਤਿੰਨ ਮਕਬੂਲ ਚਿਹਰੇ ਵੋਟਰਾਂ ਸਾਹਮਣੇ ਹੋਣਗੇ। ਸੋ ਤੀਹ ਮਾਰਚ ਨੂੰ ਜਦੋਂ ਹੰਸਰਾਜ ਹੰਸ ਦਾ ਨਾਂ ਐਲਾਨ ਕੀਤਾ ਗਿਆ ਤਾਂ ਸੋਸ਼ਲ ਮੀਡੀਆ ਤੇ ਚਟਖਾਰੇਦਾਰ ਟਿੱਪਣੀਆਂ ਸ਼ੁਰੂ ਹੋ ਗਈਆਂ। ਕਿਸੇ ਨੇ ਕਿਹਾ ਕਿ ਇਸ ਰਾਖਵੇਂ ਹਲਕੇ ਤੋਂ ਬਗੈਰ ਦੇਰੀ ਦੇ ਲੱਗਦੇ ਹੱਥ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਿਸੇ ਗਾਇਕ ਨੂੰ ਉਮੀਦਵਾਰ ਐਲਾਨਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਹੀ ਕਈ ਹੋਰਨਾਂ ਨੇ ਕਿਸੇ ਵੱਡੀ ਸਿਆਸੀ ਪਾਰਟੀ ਨੂੰ sagar di voti ਨੂੰ ਟਿਕਟ ਦੇਣ ਦਾ ਨਾਂ ਸੁਝਾਇਆ। ਸੋ ਅੱਗੇ ਕਿਸੇ ਨੇ ਟਿੱਪਣੀ ਕੀਤੀ ਕਿ ਚੋਣ ਪ੍ਰਚਾਰ ਵੀ indica ਤੇ ਹੋਣਾ ਚਾਹੀਦਾ। ਸੋ ਕਿਸੇ ਨੇ ਇਹ ਵੀ ਲਿਖਿਆ ਕਿ ਕੋਈ ਸਿਆਸੀ ਪਾਰਟੀ ਲਾਭ ਹੀਰੇ ਨੂੰ ਵੀ ਟਿਕਟ ਦੇ ਸਕਦੀ ਹੈ। ਸੋ ਕਾਬਲੇ ਗੌਰ ਹੈ ਕਿ ਪਿਛਲੇ ਦਿਨੀ YouTube ਉੱਪਰ ਰਿਲੀਜ਼ ਹੋਇਆ sagar di voti ਸਿਰਲੇਖ ਵਾਲਾ ਗੀਤ ਸੁਪਰ ਹਿੱਟ ਚੱਲ ਰਿਹਾ। ਸੋ ਅਗੇਨ ਫਿਰ ਤੋਂ ਜਿਹੜਾ ਕਿ sagar di voti ਸੁਰਖੀਆਂ ਦੇ ਵਿੱਚ ਆ ਗਈ ਹੈ। ਤੇ ਇਸ ਤੋਂ ਬਾਅਦ ਜੇਕਰ ਹੁਣ ਗੱਲ ਕੀਤੀ ਜਾਵੇ lok sabha ਹਲਕੇ faridkot ਦੀ, ਤਾਂ ਪਹਿਲਾਂ ਹੀ ਤਿੰਨੇ ਉਮੀਦਵਾਰ ਅਲੱਗ-ਅਲੱਗ ਪਾਰਟੀਆਂ ਦੇ, ਉਹ ਸਿੰਗਰ ਨੇ, ਪੇਸ਼ੇ ਵਜੋਂ ਐਕਟਰ ਨੇ। ਸੋ ਇਸ ਤੋਂ ਬਾਅਦ ਹੁਣ ਚਰਚਾ ਛਿੜ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਵੀ ਪਿੱਛੇ ਨਾ ਰਹੇ, ਉਹਨਾਂ ਦਾ ਵੀ ਉਮੀਦਵਾਰ ਕੋਈ ਸਿੰਗਰ ਹੋਣਾ ਚਾਹੀਦਾ, ਤਾਂ ਉਸ ਦੇ ਵਿੱਚ ਨਾਮ ਜਿਹੜਾ ਕਿ sagar di voti ਦਾ ਆ ਰਿਹਾ। ਸੋ sagar di voti ਨੂੰ ਦੇਖਦੇ ਆ ਕਿ ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ, ਪਰ ਲੋਕਾਂ ਦੇ ਵਿੱਚ ਇਸ ਦੀ ਚਰਚਾ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ।